ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਵੀਡੀਓ ਬਣਾਉਣੀ ਜੀ ਸਾਰਿਆਂ ਨੂੰ ਲਹਿਦੀ ਵੀਡੀਓ। ਆਹ ਹੈਗਾ ਜੀ ਕੇਸਰ, ਜਿਹੜਾ ਆਪਾਂ ਲੈ ਕੇ ਆਉਂਦੇ ਥੋੜ੍ਹਾ ਥੋੜ੍ਹਾ, ਤੇ ਆਪਾਂ ਕੀਤੀ ਹੈ ਜੀ ਕੇਸਰ ਦੀ ਖੇਤੀ। ਖੇਤੀ ਦੇਖੋ ਜੀ, ਆਹ ਹੈ ਕੇਸਰ ਦੀ। ਥੋੜ੍ਹਾ ਜਿਹਾ ਇਗਨੋਰ ਕਰਿਓ ਜੀ, ਸਾਡੀਆਂ ਬੀਬੀਆਂ ਬੋਲਣੋਂ ਨਹੀਂ ਹਟਦੀਆਂ ਵਿੱਚ। ਤਾਂ ਇਹ ਕੇਸਰ ਦੀ ਖੇਤੀ ਹੈ ਜੀ, ਦੇਖੋ ਲੱਖਾਂ ਰੁਪਈਆਂ ਦੀ ਆਮਦਨ ਵਾਲੀ ਖੇਤੀ ਹੈ ਇਹ ਕੇਸਰ। ਮੈਂ ਤੁਹਾਨੂੰ ਸਾਰੀ ਗਾਰਡਨ ਦਿਖਾਉਣੀ ਆ। ਤਾਂ ਇਹ ਹੈਗੀਆਂ ਜੀ ਗਾਜਰਾਂ। ਗਾਜਰਾਂ ਹਾਲੇ ਛੋਟੀਆਂ ਏ, ਪੱਟ ਨਹੀਂ ਸਕਦੇ ਇਹਨਾਂ ਨੂੰ, ਤਾਂ ਛੋਟੀਆਂ ਉੱਦਾਂ ਬਹੁਤ ਵੱਡਾ ਸੇਜਾ, ਪਰ ਗਾਜਰਾਂ ਛੋਟੀਆਂ। ਤਾਂ ਉਦੋਂ ਗਾਂਹ ਆ ਗਿਆ ਜੀ ਲਸਣ। ਇਹ ਲਸਣ ਤਿੰਨ ਚਾਰ ਕਿਆਰੀਆਂ, ਹੌਲੀ ਹੌਲੀ ਦਿਖਾਉਣੀ ਆ ਮੈਂ ਤੁਹਾਨੂੰ। ਲਸਣ ਦੇਖੋ, ਕਿਹੜੀ ਚੀਜ਼ ਹੈ ਜਿਹੜੀ ਹੈ ਨਹੀਂ, ਉਹ ਤੁਸੀਂ ਦੱਸਿਓ ਫਿਰ ਵਿੱਚ। ਤਾਂ ਇਹ ਵੀ ਲਸਣ ਆ। ਇਹ ਹੈਗਾ ਜੀ ਅੰਜੀਰਾਂ। ਅੰਜੀਰਾਂ ਲੱਗੀਆਂ ਨਹੀਂ ਹਲੇ ਇਹਨੂੰ, ਨਹੀਂ ਲੱਗੀ ਇੱਕ। ਆਹ ਦੇਖ, ਆਹ ਦੇਖ, ਵਿੱਚ ਦੀ ਦਿਸਦੀ ਆ ਨਾ। ਆਹ ਵੱਡੀ ਨਾ ਛੋਟੀ ਆ, ਇਹ ਮੇਰੀ ਦਿਖਾਈ ਨਹੀਂ ਜਾਂਦੀ। ਆਹ ਇਹ ਅੰਜੀਰ ਆ, ਇਹ ਹੈਗਾ ਲਸਣ, ਇਹ ਹੈਗਾ ਧਨੀਆ। ਦੇਖੀ ਨਿਗਾਹ ਦੇ ਇਹੀ ਤਾਂ ਵਧੀਆ ਨਜ਼ਾਰੇ ਹੁੰਦੇ ਆ ਕਿ ਜਿਹੜਾ ਕੁਛ ਹੁੰਦਾ ਫਰੈਸ਼ ਫਰੈਸ਼ ਤੋੜ ਤੋੜ ਖਾਓ। ਇਹ ਹੈਗੇ ਨਿੰਬੂ, ਇਹਨੂੰ ਨਿੰਬੂ ਨਹੀਂ ਲੱਗੇ ਹਲੇ। ਇਹ ਹੈਗੀ ਆ ਪਾਲਕ। ਸਾਰੇ ਜਾਣੇ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਕਿ ਪਾਲਕ ਕੀ ਹੁੰਦੀ ਆ, ਉਹ ਸਾਰੇ ਜਾਣੇ ਇੱਥੇ ਦੇਖਣ। ਸਪਿਨਚ, ਪਾਲਕ। ਇਹ ਹੈਗੇ ਮੇਥੇ। ਮੇਥੇ ਤੇ ਮੇਥੀ ਦਾ ਕੀ ਫਰਕ ਹੈ? ਕਿ ਕਹਿ ਦਿੰਦੇ, ਬਹੁਤ ਸਾਰੇ ਕਹਿੰਦੇ ਸਾਨੂੰ ਮੇਥੇ ਇੱਕ ਹੀ ਹੁੰਦੇ। ਨਹੀਂ ਜੀ, ਮੇਥੇ ਹੋਰ ਹੁੰਦੇ ਆ। ਆਹ ਦੇਖੋ, ਆਹ ਮੇਥੇ ਆ, ਇਹਨਾਂ ਨੂੰ ਮੇਥੇ ਕਹਿੰਦੇ। ਮੇਥਿਆਂ ਦੇ ਪੱਤੇ ਦੇਖੋ ਇਹੋ ਜਿਹੇ ਆ। ਆਹ ਹੈਗੀ ਮੇਥੀ, ਇਹ ਫੁੱਲ ਨਹੀਂ ਲੱਗੇ ਹਾਲੇ ਮੇਥੀ ਨੂੰ, ਹੈਗੀ ਮੇਥੀ ਇਹ। ਤੇ ਆਹ ਹੈਗੀ ਬੰਦ ਗੋਭੀ, ਇਹ ਨਿੱਕੀ ਨਿੱਕੀ ਆ। ਤੇ ਆਹ ਹੈਗੀ ਆ ਫੁੱਲ ਗੋਭੀ। ਫੁੱਲ ਮੈਨੂੰ ਜੇ ਲੱਭ ਗਿਆ ਕੋਈ ਤੇ ਦਿਖਾਉਂਗੀ, ਨਹੀਂ ਤਾਂ ਨਿੱਕਾ ਜਿਹਾ ਫੁੱਲ ਦਿਖਾਉਣੀ ਆ। ਦੇਖ, ਆਹ ਗੋਭੀ ਆ। ਮੇਰੇ ਬੱਚੇ ਵੀ ਦੇਖ ਲੈਣਗੇ, ਉਹਨਾਂ ਨੂੰ ਪਤਾ ਲੱਗ ਜੂ ਗੋਭੀ ਕਿਵੇਂ ਲੱਗਦੀ ਆ। ਦਿਖਾਉਣੀ ਆ ਮੈਂ ਹੌਲੀ ਹੌਲੀ ਸਾਰੀ ਵੀਡੀਓ ਤੁਹਾਨੂੰ। ਆਹ ਦੇਖੋ, ਆਹ ਗੋਭੀ ਆ। ਗੋਭੀ ਤਾਂ ਹਲੇ ਨਿੱਕੇ ਨਿੱਕੇ ਫੁੱਲ ਆ ਗੋਭੀ ਦੇ, ਵੱਡੇ ਨਹੀਂ ਹੋਏ। ਆਹ ਦੇਖ, ਆਹ ਗੋਭੀ ਆ, ਦਿਸਦੀ ਆ। ਹਾਂ, ਉੱਤੇ ਸਵਾਹ ਜਿਹੀ ਪਈ ਆ, ਹੋਰ ਨਹੀਂ ਕੁਛ ਲੱਗਾ ਵਾ। ਤੇ ਆਹ ਪਤਾ ਨਹੀਂ ਕੀ ਆ, ਇਹ ਹੈਗਾ ਨਹੀਂ ਆੜੂ, ਆੜੂ ਨਹੀਂ ਗਾ ਇਹ, ਪਤਾ ਨਹੀਂ ਮੈਨੂੰ ਕੀ ਹੈ, ਮੇਰਾ ਚੇਤਾ ਭੁੱਲ ਗਿਆ ਕੀ ਹੁੰਦਾ ਇਹ। ਆਹ ਚੀਜ਼ ਆ, ਆਪੇ ਵੇਖ ਲਓ ਤੁਸੀਂ ਕੀ ਹੈ।
ਆਹ ਵੱਡਾ ਹੋਏ ਤੋਂ। ਇੱਧਰ ਬੈਂਗਣੀ ਲੱਗੀ ਆ। ਬੈਂਗਣੀ ਦੇ ਵਿੱਚ ਪਾਤੀ ਲੱਸੀ, ਲੱਸੀ ਨਾਲ ਉੱਤੇ ਕਾਲਾ ਜਿਹਾ ਹੋ ਗਿਆ, ਫੰਗਸ ਆ ਗਈ ਬਹੁਤ ਜ਼ਿਆਦਾ। ਤੇ ਇੱਧਰ ਦੇਖੋ ਜੀ, ਨਾਲ ਹੈਗਾ ਅਮਰੂਦ। ਦੇਖ, ਅਮਰੂਦ ਉਹਦੇ ਉੱਤੇ ਦਿਖਾਉਂਦੇ ਹੁੰਦੇ ਆ ਨਾ ਕਿਤਾਬ ਦੇ, ਉਵੇਂ ਲੱਗਿਆ ਦੋ ਡੰਡੀ ਨੂੰ। ਇਹ ਅਮਰੂਦ ਆ, ਇੱਧਰ ਵੀ ਲੱਗੇ ਵੇ। ਤੇ ਇੱਧਰ ਹੁਣ ਗਾਂਹ ਆ ਜਾਓ ਜੀ, ਪਾਲਕ ਫੇਰ। ਇਹ ਮੈਨੂੰ ਲੱਗਦਾ ਸ਼ਾਇਦ ਸਰੋਂ ਖਲਾਰੀ ਆ। ਤੇ ਹੁਣ ਦੇਖੋ ਨਿੰਬੂ, ਦੇਖ ਨਿੰਬੂ ਕਿੰਨੇ ਸੋਹਣੇ ਲੱਗੇ ਵੇ ਆ ਸਾਰੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣਾ ਵੀਡੀਓ ਨੂੰ, ਤਾਂ ਆਪਾਂ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ। ਤਾਂ ਦੇਖੋ ਨਿੰਬੂ ਦੱਸਦੇ ਆ ਕਿੰਨੇ ਨਿੰਬੂ ਲੱਗੇ ਵੇ ਆ। ਨਿੰਬੂ ਤੇ ਸੰਤਰੇ ਇਸ ਸਾਲ ਬਹੁਤ ਜ਼ਿਆਦਾ ਲੱਗੇ ਵੇ ਆ, ਦੇਖਣ ਯੋਗ ਆ, ਦੇਖ ਲਓ।